ਤੋ ਹੈਲੋ ਦੋਸਤੋ, ਸਵਾਗਤ ਹੈ ਤੁਹਾਡੀ ਇੱਕ ਨਵੀਂ ਵੀਡੀਓ ਦੇ ਅੰਦਰ, ਠੀਕ ਹੈ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਆਪਣੇ ਘਰ ਵਿੱਚ ਆਪਣਾ ਸੇਵਿੰਗ ਖੱਤ ਕਿੱਦਾਂ ਰੱਖ ਸਕਦੇ ਹੋ, ਕਿੱਦਾਂ ਬਣਾ ਸਕਦੇ ਹੋ, ਠੀਕ ਹੈ। ਵੀਡੀਓ ਬੜੀ ਇੰਪੋਰਟੈਂਟ ਹੋਣੇ ਵਾਲੀ ਹੈ, ਵੀਡੀਓ ਦੇ ਨਾਲ ਬਣੇ ਰਹੋ ਤੁਸੀਂ, ਠੀਕ ਹੈ। ਅਗਰ ਤੁਸੀਂ ਬਾਈ ਚਾਂਸ ਕਿਤੇ ਵਿਆਹ ਸ਼ਾਦੀ 'ਚ ਜਾਣਾ ਚਾਹੁੰਦੇ ਹੋ ਜਾਂ ਕਿਤੇ ਪਾਰਟੀ 'ਤੇ ਜਾਣਾ ਚਾਹੁੰਦੇ ਹੋ ਜਾਂ ਫਿਰ ਦੋਸਤਾਂ ਦੇ ਨਾਲ ਘੁੰਮਣ ਜਾਂਦੇ ਹੋ, ਬੇਸ਼ੱਕ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਬਚਦਾ, ਤੁਸੀਂ ਆਪਣੀ ਦਾੜ੍ਹੀ ਸੈੱਟ ਕਰਾ ਸਕੋ, ਇੱਕ ਵਧੀਆ ਜਿਹਾ ਖੱਤ ਬਣਾ ਸਕੋ ਕਿ ਤੁਹਾਡੇ ਇੱਥੋਂ ਦੇ ਵਾਲ ਵੀ ਨਹੀਂ ਲੱਭਣ, ਇਹ ਦਾੜ੍ਹੀ ਪੂਰੀ ਸੈੱਟ ਹੋ ਸਕੇ। ਤੇ ਉਹਦੇ ਤਾਈਂ ਕੀ ਕਰਨਾ ਹੈਗਾ ਅੱਜ ਮੈਂ ਇਸ ਵੀਡੀਓ ਦੇ ਅੰਦਰ ਦੱਸਣ ਵਾਲਾ, ਠੀਕ ਹੈ। ਸਭ ਤੋਂ ਪਹਿਲੇ ਤੁਸੀਂ ਇੱਕ ਸੇਫਟੀ ਲੈਣੀ ਹੈਗੀ ਹੈ ਤੇ ਇੱਕ ਲੈਣਾ ਹੈਗਾ ਤੁਸੀਂ ਬਲੇਡ। ਉਹ ਸੇਫਟੀ ਦੇ ਵਿੱਚ ਬਲੇਡ ਫਸਾ ਕੇ ਇੱਕ ਆਪਣੇ ਘਰ ਦਾ ਕੋਈ ਛੋਟਾ ਮੋਟਾ ਸੀਸਾ ਲੈ ਲੈਣਾ ਹੈ ਤੇ ਨਾਲ ਇੱਕ ਲੈਣਾ ਪਾਣੀ ਦਾ ਡੱਬਾ, ਠੀਕ ਹੈ, ਮੱਗਾ ਜਿਹਨੂੰ ਬੋਲਦੇ ਆ। ਉਹਦੇ 'ਚ ਥੋੜ੍ਹਾ ਜਿਹਾ ਪਾਣੀ ਲੈਣਾ ਨਾ ਆਪਾਂ ਬਸ, ਠੀਕ ਹੈ, ਇੰਨਾ ਹੀ ਕੁਛ ਲੈਣਾ ਆਪਾਂ। ਆਪਾਂ ਸਿਰਫ ਓਨਲੀ ਦਾੜ੍ਹੀ ਆਪਣਾ ਖੱਤ ਕਰਨਾ ਹੈਗਾ ਕਿ ਲੋਕਾਂ ਨੂੰ ਘੈਂਟ ਦਿਖੇ ਸਾਡੀ ਦਾੜ੍ਹੀ, ਠੀਕ ਹੈ। ਅਗਰ ਸਾਡੇ ਇੱਦਾਂ ਦੇ ਵਾਲ ਦਿਖਣਗੇ ਲੋਕਾਂ ਨੂੰ ਤਾਂ ਸਾਡੀ ਦਾੜ੍ਹੀ ਥੋੜ੍ਹੀ ਅਜੀਬ ਜਿਹੀ ਲੱਗਣੀ ਹੈ, ਸਾਡੀ ਲੁੱਕ ਘੈਂਟ ਨਹੀਂ ਲੱਗੇਗੀ ਫੇਸ ਦੀ, ਠੀਕ ਹੈ। ਤੇ ਮੈਂ ਅੱਜ ਉਹੀ ਦੱਸਣ ਲੱਗਾ, ਤੁਸੀਂ ਆਪਣੇ ਘਰ ਵਿੱਚ ਸਸਤੇ ਦਾਮ ਵਿੱਚ ਆਪਣਾ ਸੇਵਿੰਗ, ਆਪਣਾ ਜੋ ਕੱਟ ਹੈਗਾ ਉਹ ਕਿੱਦਾਂ ਰੱਖ ਸਕਦੇ ਆ, ਠੀਕ ਹੈ, ਸ਼ੇਵਿੰਗ ਕੱਟ ਕਿੱਦਾਂ ਰੱਖ ਸਕਦੇ ਆ, ਠੀਕ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ। ਸਭ ਤੋਂ ਪਹਿਲੇ ਆਪਣਾ ਸੇਫਟੀ ਬਲੇਡ ਲੈ ਲੈਣਾ, ਉਹ ਕਰਨਾ ਕਿੱਦਾਂ ਮੈਂ ਉਹ ਦੱਸਣੇ ਵਾਲਾ ਤੁਹਾਨੂੰ ਵੀਡੀਓ ਦੇ ਨਾਲ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ। ਚੈਨਲ 'ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰੋ। ਤੇ ਚਲੋ ਦੇਖਦੇ ਹਾਂ, ਸਟਾਰਟਿੰਗ ਕਰਦੇ ਹਾਂ। ਪਹਿਲੇ ਆਪਾਂ ਸਭ ਤੋਂ ਪਹਿਲੇ ਪਾਣੀ ਲੈ ਲੈਣਾ, ਉਸ ਤੋਂ ਬਾਅਦ ਆਪਾਂ ਸਟਾਰਟ ਕਰਨਾ, ਠੀਕ ਹੈ। ਪਹਿਲੇ ਕਿੱਦਾਂ ਕਰਨਾ ਹੈਗਾ ਉਹ ਮੈਂ ਤੁਹਾਨੂੰ ਦੱਸ ਦੇਣਾ। ਪਹਿਲੇ ਆਪਾਂ ਸ਼ੁਰੂ ਕਰਨਾ ਹੈਗਾ ਇੱਥੋਂ ਉੱਪਰੋਂ ਦੀ ਖੱਤ ਨੂੰ ਬਣਾ ਲੈਣਾ ਆਪਾਂ, ਪੂਰਾ ਮੈਚ ਕਰ ਲੈਣਾ ਇਹਨੂੰ ਕਿ ਸਾਡੀ ਦਾੜ੍ਹੀ ਤੋਂ ਅਲੱਗ ਦਿਖੇ, ਸਾਡੇ ਫੇਸ ਨਾਲੋਂ ਇਹ ਦਾੜ੍ਹੀ ਸਾਡੀ ਅਲੱਗ ਦਿਖੇ, ਯਾਨੀ ਕਿ ਇਹ ਮੈਚ ਨਾ ਹੋਏ ਟੱਚ, ਠੀਕ ਹੈ। ਹੁਣ ਜਦੋਂ ਮੇਰੇ ਮੈਚ ਹੈਗਾ ਤਾਂ ਮੈਂ ਇਹਨੂੰ ਪਹਿਲੇ ਐਡਜਸਟ ਕਰ ਲੈਣਾ, ਠੀਕ। ਸਭ ਤੋਂ ਪਹਿਲਾਂ ਸ਼ੁਰੂ ਆਪਾਂ ਇੱਥੋਂ ਕਰਨਾ ਹੈਗਾ, ਠੀਕ ਹੈ। ਉੱਪਰੋਂ ਦੀ ਆਪਾਂ ਬਣਾਉਣਗੇ, ਇਹ ਵਾਲਾ ਲਾਸਟ 'ਚ ਪੋਰਸ਼ਨ ਆਏਗਾ, ਠੀਕ ਹੈ। ਆ ਵੀ ਮੈਂ ਦੱਸਾਂਗਾ ਕਿੱਦਾਂ ਕਰਨਾ। ਚਲੋ ਮੈਂ ਪਹਿਲੇ ਕਰਕੇ ਦੱਸ ਲੈਣਾ ਤੁਹਾਨੂੰ। ਥੋੜ੍ਹਾ ਜਿਹਾ ਪਾਣੀ ਲਾਣਾ, ਆਪਣਾ ਫੇਸ ਆਪਣਾ ਗਿੱਲਾ ਕਰ ਲੈਣਾ ਆਪਾਂ, ਠੀਕ ਹੈ।
My father told me I was timid child. At the school they said I had no style. I was dreaming to be those cool kids, but I kind of fucked up my own teenage life. Now I've been many places all these years. I used to cry over now, but now I'm not gonna fit. I it's the storm that show me where I go.
ਠੀਕ ਹੈ ਦੋਸਤੋ, ਇਹ ਸਾਡਾ ਉੱਪਰ ਵਾਲਾ ਜਿਹੜਾ ਸਾਡਾ ਖੱਤ ਹੈਗਾ ਇਹ ਸਾਡਾ ਬਣ ਗਿਆ ਹੈਗਾ। ਨੋਰਮਲੀ ਤੁਸੀਂ ਨੋਰਮਲੀ ਬਲੇਡ ਲਾਣਾ, ਜਦ ਬਲੇਡ ਨੂੰ ਅੱਗੇ ਪਿੱਛੇ ਨਹੀਂ ਕਰਨਾ, ਤੁਹਾਡੇ ਕੱਟ ਵੀ ਲੱਗ ਸਕਦਾ। ਮੈਂ ਨੋਰਮਲੀ ਪਹਿਲੇ ਉੱਪਰੋਂ ਬਣਾ ਲਿਆ ਹੈਗਾ, ਇਹਨੂੰ ਮੈਂ ਮੈਚ ਕਰ ਲਿਆ। ਇੱਥੇ ਥੋੜ੍ਹਾ ਥੋੜ੍ਹਾ ਮੈਂ ਕੀਤਾ ਹੈਗਾ, ਇੱਥੋਂ ਦੀ ਕੋਈ ਜ਼ਰੂਰਤ ਨਹੀਂ ਹੈ। ਤੁਹਾਡਾ ਆਹ ਵਾਲੀ ਲਕੀਰ ਤੁਹਾਡੀ ਲੱਭਣੀ ਚਾਹੀਦੀ ਹੈ, ਠੀਕ ਹੈ। ਅਗਰ ਤੁਹਾਡੀ ਦਾੜ੍ਹੀ ਭਾਰੀ ਹੈ ਤੇ ਜਲਦੀ ਲੱਭੇਗੀ, ਅਗਰ ਹਲਕੀ ਹੈ ਤਾਂ ਥੋੜ੍ਹੀ ਲੱਭੇਗੀ। ਚਲੋ ਹੁਣ ਆਪਾਂ ਇਹ ਸੈੱਟ ਕਰ ਲਈ ਹੈਗੀ ਆ, ਆਪਾਂ ਨੋਰਮਲੀ ਆਪਾਂ ਕਰਨਾ ਚਾਹੀਦਾ, ਆਪਾਂ ਬਲੇਡ ਦੇ ਨਾਲ ਅੱਗੇ ਪਿੱਛੇ ਬਾਲ ਆਪਾਂ ਜੇ ਕਰਾਂਗੇ, ਥੋੜ੍ਹਾ ਹੋਰ ਥੱਲੇ ਨੂੰ ਕਰਾਂਗੇ, ਸਾਡਾ ਜਿਹੜਾ ਇਹ ਖੱਤ ਹੈਗਾ ਇਹ ਖਰਾਬ ਹੋ ਜਾਣਾ, ਠੀਕ ਹੈ। ਆਪਾਂ ਜ਼ਿਆਦਾ ਜ਼ਬਰਦਸਤੀ ਨਹੀਂ ਕਰਨੀ, ਜਿਹੜਾ ਕੱਟ ਇੱਕ ਵਾਰੀ ਆਪਾਂ ਬਣਾਤਾ ਤੇ ਉਹਨੂੰ ਹੀ ਰਹਿਣ ਦੇਣਾ। ਜੇ ਆਪਾਂ ਅੱਗੇ ਪਿੱਛੇ ਕਰਾਂਗੇ, ਇਹ ਪੂਰਾ ਕੱਟ ਖਰਾਬ ਹੋ ਜਾਣਾ ਤੇ ਤੁਹਾਨੂੰ ਸ਼ੇਵ ਹੀ ਕਰਨੇ ਪੈ ਜਾਣੀ ਆ ਲਾਸਟ 'ਚ, ਠੀਕ ਹੈ। ਚਲੋ ਹੁਣ ਨੀਚੇ ਦਾ ਪੋਜੀਸ਼ਨ ਦੇਖਣਾ। ਨੀਚੇ ਸਾਡਾ ਮੈਂ ਪਹਿਲੇ ਵੀ ਬਣਾਇਆ ਸੀਗਾ, ਅਗਰ ਤੁਸੀਂ ਵੀ ਪਹਿਲੇ ਬਣਾਇਆ ਤੇ ਉਹਦੀ ਲਾਈਨ ਦੇ ਵਿੱਚ ਹੀ ਪਹਿਲੇ ਦੁਬਾਰਾ ਬਣਾਉਣਾ, ਠੀਕ ਹੈ। ਆਹ ਦੇਖ ਸਕਦੇ ਤੁਸੀਂ, ਆਹ ਇੰਨੀ ਇੰਨੀ ਲਕੀਰ ਪਈ ਹੈਗੀ ਆ ਮੇਰੇ, ਠੀਕ ਹੈ। ਮੈਂ ਪਹਿਲੇ ਸੀਗਾ ਬਣਾਇਆ ਜਦੋਂ ਮੈਂ ਪਹਿਲੀ ਪਿਛਲੀ ਵੀਡੀਓ ਸੀ, ਤੇ ਹੁਣ ਆਪਾਂ ਦੁਬਾਰਾ ਉੱਦਾਂ ਹੀ ਬਣਾਉਣਾ ਹੈਗਾ, ਠੀਕ ਹੈ। ਅੱਗੇ ਪਿੱਛੇ ਨਹੀਂ ਕਰਨਾ, ਖੱਤ ਪੂਰਾ ਖਰਾਬ ਹੋ ਜਾਣਾ ਨਹੀਂ ਤਾਂ। ਨੋਰਮਲੀ ਬਲੇਡ ਲਾਉਣਾ, ਜ਼ਿਆਦਾ ਬਲੇਡ ਨਾਲ ਜ਼ਬਰਦਸਤੀ ਨਹੀਂ ਕਰਨੀ ਹੈ, ਠੀਕ ਹੈ। ਚਲੋ ਮੈਂ ਕਰਕੇ ਦੱਸਦਾ।
Many places all these years I used to cry overnight, but now I'm not gonna feel. I guess the star that show me where I go, just like I knew you would. And life is nothing but a simple song. Don't worry, Daddy, I ain't coming home. And life is nothing but a simple song. Don't worry, Daddy, I ain't coming home.
ਹਾਂਜੀ, ਲੋ ਵੀ ਮਿੱਤਰੋ, ਸਾਡਾ ਖੱਤ ਬਣ ਕੇ ਤਿਆਰ ਹੋ ਚੁੱਕਾ ਹੈ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ। ਆਹ ਇੱਥੋਂ ਮੈਂ ਸਾਫ਼ ਕਰਤਾ ਹੈਗਾ, ਠੀਕ ਹੈ। ਆਹ ਇੰਨੀ ਇੰਨੀ ਪੂਰੀ ਲਕੀਰ ਆ ਜਾਣੀ ਹੈ। ਇੱਥੋਂ ਵੀ ਮੈਂ ਸਾਫ਼ ਕਰਤਾ ਹੈਗਾ, ਇੱਥੋਂ ਵੀ ਸਾਫ਼ ਕਰਤਾ ਹੈਗਾ। ਤੁਹਾਨੂੰ ਵਧੀਆ ਲੱਗੇਗਾ ਜਦੋਂ ਤੁਸੀਂ ਆਪਣਾ ਖੱਤ ਕਰੋਗੇ ਨਾ ਖੁਦ, ਤੇ ਤੁਹਾਨੂੰ ਵਧੀਆ ਲੱਗੇਗਾ। ਸਿਰਫ ਸੇਫਟੀ ਲੈਣੀ ਹੈ ਤੇ ਇੱਕ ਪਾਣੀ ਦਾ ਮੱਗਾ, ਇੱਕ ਸੀਸਾ ਲੈ ਲੈਣਾ, ਇੱਕ ਬਲੇਡ ਲੈ ਲੈਣਾ। ਸੇਫਟੀ ਜਦੋਂ ਵੀ ਚਲਾਣੀ ਹੈ, ਹਬੜ ਤਬੜੀ ਨਹੀਂ ਕਰਨੀ, ਪਿਆਰ ਨਾਲ ਕਰਨਾ ਹੈਗਾ ਜੋ ਵੀ ਕੰਮ ਕਰਨਾ ਹੈਗਾ, ਠੀਕ ਹੈ। ਨੋਰਮਲੀ ਬਲੇਡ ਲਾਣਾ, ਨੋਰਮਲੀ ਬਸ ਇੱਥੋਂ ਕੱਟ ਬਣਾਉਣਾ ਹੈਗਾ, ਠੀਕ ਹੈ। ਤੁਸੀਂ ਆਪਣੇ ਘਰ ਬੈਠੇ ਵੀ ਕਰ ਸਕਦੇ ਹੋ। ਨਾਈ ਕੋਲ ਜਾਂਦੇ ਹੋ, 20-30 ਰੁਪਏ ਦਿੰਦੇ ਹੋ ਤੁਸੀਂ, ਆਪਣੀ ਦਾੜ੍ਹੀ ਸੈੱਟ ਕਰਾਉਂਦੇ ਹੋ, ਖੱਤ ਸੈੱਟ ਕਰਾਉਂਦੇ ਹੋ, ਉਹ ਵੀ ਨੋਰਮਲੀ ਖੱਤ ਸੈੱਟ ਕਰਦਾ ਹੈਗਾ, 20-30 ਰੁਪਏ ਤੁਹਾਡੇ ਕੋਲ ਲੈਂਦਾ। ਤੁਸੀਂ 20-30 ਰੁਪਏ ਦਾ ਸਮਾਨ ਲੈ ਕੇ ਹਫ਼ਤੇ 'ਚ ਜਾਂ ਫਿਰ ਮਹੀਨੇ 'ਚ ਦੋ ਤਿੰਨ ਵਾਰੀ ਆਪਣਾ ਖੁਦ ਘਰ ਬੈਠੇ ਤੁਸੀਂ ਦਾੜ੍ਹੀ ਸੈੱਟ ਕਰ ਸਕਦੇ ਹੋ, ਠੀਕ ਹੈ ਦੋਸਤੋ। ਅੱਜ ਦਾ ਵੀਡੀਓ ਇੰਨੀ ਹੀ ਸਿੰਪਲ ਹੀ, ਤੁਸੀਂ ਆਪਣੇ ਘਰ ਬੈਠੇ ਵੀ ਖੱਤ ਬਣਾ ਸਕਦੇ ਹੋ, ਉਹ ਵੀ ਇੱਕ ਸੇਫਟੀ ਦੇ ਬਲੇਡ ਦੇ ਨਾਲ, ਠੀਕ ਹੈ। ਬਾਕੀ ਸੀਸਾ ਘਰ 'ਚ ਪਿਆ ਹੁੰਦਾ, ਮੱਗਾ ਘਰ 'ਚ ਪਿਆ ਹੁੰਦਾ, ਠੀਕ ਹੈ। ਉਹ 'ਚ ਪਾਣੀ ਲੈ ਕੇ ਨੋਰਮਲੀ ਪਾਣੀ ਥੋੜ੍ਹਾ ਲਗਾ ਕੇ ਆਪਣੀ ਦਾੜ੍ਹੀ ਸੈੱਟ ਕਰ ਸਕਦੇ ਹੋ, ਠੀਕ ਹੈ। ਤੇ ਅੱਜ ਦਾ ਵੀਡੀਓ ਇੰਨੀ ਦੋਸਤੋ, ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਮੇਰਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਜਲਦੀ ਤੋਂ ਜਲਦੀ।